ਹੈਲੋ, ਕਿਵੇਂ ਪੁੱਤ?
ਠੀਕ ਹੈ ਮਾਮਾ ਜੀ, ਸਤਿ ਸ਼੍ਰੀ ਅਕਾਲ।
ਮੈਂ ਤੇਰਾ ਮਾਮਾ ਠੀਕ ਹੈ। ਕੀ ਬਣੀ ਜਾਂਦਾ ਸੀ?
ਕੁਛ ਨਹੀਂ ਬਣਨਾ ਕੀ ਹੈ, ਸੁੱਤੇ ਪਏ ਆ।
ਐਂ ਕਿਵੇਂ ਸੌਂਗੇ ਤੂੰ ਸਾਡੇ ਬਿਨਾਂ?
ਨੀਂਦ ਆ ਗਈ ਤਾਂ ਸੌਂ ਗਏ, ਹੋਰ ਕਿਹੜੇ ਸੌਂਦੇ ਹੁੰਦੇ ਆ।
ਨੀਂਦ ਤਾਂ ਕੀ ਆ ਗਈ ਤੁਹਾਨੂੰ? ਸਾਡੀਆਂ ਤਾਂ ਰਾਤਾਂ ਦੀ ਸਾਡੀਆਂ ਰਾਤਾਂ ਦੀਆਂ ਨੀਂਦਾਂ ਉਡਾ ਕੇ ਆਪ ਤੂੰ ਸੌਂਦੀ ਫਿਰਦੀ ਐ।
ਹਾਂ। ਤੁਹਾਡੀਆਂ ਕਿਵੇਂ ਉੱਡੀਆਂ, ਤੁਸੀਂ ਵੀ ਸੌਂ ਜਾਓ।
ਕਿਹਦੇ ਨਾਲ ਸੋਈਏ ਅਸੀਂ? ਤੇਰੀ ਮਾਮੀ ਤਾਂ ਹੈ ਨਹੀਂ। ਹੂੰ।
ਨਾਲ ਸੌਣਾ ਜ਼ਰੂਰੀ ਥੋੜ੍ਹੀ ਹੁੰਦਾ ਹੈ, ਇਕੱਲੇ ਸੌਂ ਜਾਓ ਮੰਜੇ 'ਤੇ।
ਇਕੱਲੇ ਸੁੱਤੇ ਪਏ ਆ, ਇਕੱਲੇ। ਜਿਸ ਹਿਸਾਬ ਨਾਲ ਤੂੰ ਗੱਲ ਕਰਦੀ ਹੈ, ਜਿਹੜਾ ਸੁੱਤੇ ਪਏ। ਹੂੰ। ਤਾਂ ਹੁਣ ਅਸੀਂ ਹੁਣ ਅਸੀਂ ਇਕੱਲੇ ਸੌਂਈਏ ਕਿ ਹੁਣ ਤੇਰੇ ਹੁੰਦੇ ਅਸੀਂ ਇਕੱਲੇ ਸੌਵਾਂਗੇ?
ਐਂ ਕਿ ਮੇਰੇ ਨਾਲ ਸੌਣਾ ਤਾਂ ਮੇਰੇ ਕੋਲ ਹੀ ਆਉਣਾ ਪਊਗਾ।
ਤੇਰੇ ਕੋਲੇ ਤਾਂ ਆਵਾਂਗੇ ਹੀ। ਤੇਰੇ ਕੋਲੇ ਆ ਜਾਂਗੇ, ਨਾਲੇ ਭੈਣ ਨੂੰ ਮਿਲ ਜਾਂਗੇ।
ਹਮ,
ਹੋਰ ਸੁਣਾ ਫਿਰ, ਕਿਵੇਂ ਆ?
ਠੀਕ ਆ ਬਸ।
ਕਾਲਜ ਕੰਨੀ ਨਹੀਂ ਗਈ ਅੱਜ?
ਅੱਜ ਨਹੀਂ ਗਈ ਗੀ।
ਕਾਹਤੋਂ ਨਹੀਂ ਗਈ?
ਐਵੇਂ ਨਹੀਂ ਗਈ, ਮੂਡ ਹੈ ਨਹੀਂ ਸੀ ਜਾਣ ਦਾ।
ਮੂਡ ਮੇਰੇ ਕੋਲੇ ਬਣਾ ਲਾ ਆਉਣ ਦਾ।
ਤੁਹਾਡੇ ਕੋਲੇ ਬਣਾਵਾਂਗੇ।
ਹੂੰ। ਕਦੋਂ ਬਣਾਏਂਗੇ ਮੇਰੇ ਕੋਲੇ? ਮਾਮੀ ਵੀ ਗਈ ਵੀ ਆ, ਹੁਣ ਤਾਂ ਮੌਕਾ ਹੈਗਾ।
ਬਣਾਵਾਂਗੇ, ਗਰਮੀ ਬਹੁਤ ਪਈ ਜਾਂਦੀ ਆ, ਮਾੜੀ ਜਿਹੀ ਠੰਡ ਹੋ ਜੇ।
ਮੈਂ ਕਹਿੰਦਾ ਵੀ ਤੇਰੀ
ਹੂੰ।
ਤੇਰੀ ਮਾਮੀ ਵੀ ਗਈ ਵੀ ਆ ਹੁਣ ਤਾਂ।
ਅੱਛਾ।
ਤੇ ਬਣ ਜੂਗਾ ਪ੍ਰੋਗਰਾਮ ਕਿ ਨਹੀਂ ਬਣਦਾ?
ਕੋਈ ਨਹੀਂ, ਆਵਾਂਗੇ ਫਿਰ।
ਮੈਨੂੰ ਗੱਲ ਦੱਸ ਮੈਨੂੰ, ਮੈਨੂੰ ਦੱਸਾਂ ਗੱਲ। ਹੁਣ ਤਾਂ ਤੇਰੇ ਕੋਲ ਬਹਾਨਾ, ਤੂੰ ਕਹਿ, ਤੂੰ ਤਾਂ ਬਹਾਨਾ ਹੈਗਾ ਹੁਣ ਤਾਂ ਤੇਰੇ ਕੋਲੇ, ਤੂੰ ਕਹਿ ਹੀ ਸਕਦੀ ਹੈ ਵੀ ਨਾਨਕੀ ਜਾਣਾ ਮੈਂ, ਮਾਮੀ ਹੈ ਨਹੀਂ ਇੱਥੇ, ਮੈਂ ਫੋਨ ਕਰ ਦੂੰਗਾ ਭੈਣ ਨੂੰ ਮੇਰੀ ਨੂੰ।
ਹੈਂ? ਕੋਈ ਗੱਲ ਨਹੀਂ।
ਹੂੰ। ਆਹੀ ਹੈ, ਹੋਰ ਇੱਥੇ ਕੀ ਹੁੰਦਾ? ਹੋਰ ਇਸ ਉੱਤੇ ਕੀ ਕਰਾਂ ਦੱਸ?
ਹੂੰ।
ਹੂੰ।
ਸਹੀ ਆ।
ਵੀ ਮੈਂ ਆਪਦੀ ਭੈਣ ਨੂੰ ਫੋਨ ਕਰ ਦੂੰਗਾ,
ਹੂੰ।
ਤੈਨੂੰ ਇਹ ਕਹਿ ਦੂੰਗਾ ਵੀ ਭੇਜ ਦਿਓ ਭਾਈ, ਇਹਦੀ ਮਾਮੀ ਹੈ ਨਹੀਂ ਇੱਥੇ। ਉਹਨੇ ਕੀ ਹੈ, ਕਿੱਥੋਂ ਦਵਾਈ ਲੈਣੀ ਸੀ ਕਾਲੇ ਵਾਲੀ ਤੋਂ,
ਅੱਛਾ।
ਤੇ ਦਵਾਈ ਦੇ ਵਿੱਚ ਫਿਰ ਪਰਹੇਜ਼ ਦੱਸਿਆ ਨਾ ਡਾਕਟਰ ਨੇ ਵੀ ਕਰਨਾ ਨਹੀਂ ਉਹ ਜਿਹਾ ਕੁਛ।
ਹੂੰ।
ਤੈਨੂੰ ਪਤਾ ਹੀ ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਂ ਰਹਿ ਹੁੰਦਾ, ਤੈਨੂੰ ਤਾਂ ਪਤਾ ਹੀ ਹੈ।
ਹੂੰ।
ਚਾਰ ਪੰਜ ਵਾਰੀ ਕੀਤਾ ਹੀ ਆਪਾਂ, ਤੈਨੂੰ ਤਾਂ ਪਤਾ ਇਸ ਚੀਜ਼ ਬਾਰੇ।
ਉਹ ਤਾਂ ਪਤਾ ਹੀ ਹੈ।
ਹਾਂ, ਤੇ ਰਹਿ ਹੁੰਦਾ ਹੈ ਕਿ ਮੇਰੇ ਤੋਂ ਪਤਾ? ਹੂੰ।
ਹੂੰ।
ਰਹਿ ਹੁੰਦਾ ਹੈ ਕਿ ਮੇਰੇ ਤੋਂ ਦੱਸ?
ਪਤਾ ਹੀ ਹੈ, ਤੁਹਾਡੇ ਤੋਂ ਨਹੀਂ ਰਹਿਣ ਹੁੰਦਾ ਹੈਗਾ।
ਹਾਂ, ਤੇ ਫਿਰ ਨਹੀਂ ਰਹਿ ਹੁੰਦਾ ਤਾਂ ਫਿਰ ਮੇਰਾ ਕਿਵੇਂ ਸਰੂਗਾ? ਅੱਗੇ ਤਾਂ ਮੈਂ ਤੇਰੀ ਮਾਮੀ ਨਾਲ ਕਰ ਲੈਂਦਾ ਹੁੰਦਾ ਸੀ।
ਹੂੰ।
ਮਾਮੀ ਹੁਣ ਹੈ ਨਹੀਂ।
ਸਹੀ ਹੈ।
ਹੁਣ ਫਿਰ ਮੇਰੇ ਕੋਲ ਦੂਜਾ ਚਾਰਾ ਕੀ ਹੈ?
ਹੂੰ।
ਹੂੰ। ਮੈਂ ਤੈਨੂੰ ਉਹਦੇ ਮੁੰਡੇ ਨਾਲ ਗੱਲ।
ਆ ਜਾਓ ਜੀ, ਮਾਰ ਲਓ ਜੀ ਗੇੜਾ ਫਿਰ।
ਕੌਣ ਮਾਰ ਲਊ ਗੇੜਾ? ਗੇੜਾ ਤੂੰ ਮਾਰੇਂਗੀ ਮਹੀਨੇ ਬਾਅਦ, ਜੀ ਕਰੀ ਜਾਂਦਾ ਅੱਜ।
ਜੀ ਅੱਜ ਕਰੀ ਜਾਂਦਾ।
ਤੇ ਹੋਰ ਜੀ ਕਰੀ ਜਾਂਦਾ ਅੱਜ, ਤੂੰ ਗੇੜਾ ਮਾਰੇਂਗੀ ਮਹੀਨੇ ਬਾਅਦ।
ਹਾਂ, ਇੰਨਾ ਤੇ ਲੱਗ ਹੀ ਜਾਊਗਾ।
ਹੈਂ?
ਇੰਨਾ ਤਾਂ ਲੱਗ ਹੀ ਜਾਊਗਾ ਟਾਈਮ ਤਾਂ।
ਅੱਛਾ, ਇਹਦਾ ਮਤਲਬ ਵੀ ਤੇਰਾ ਜੀ ਨਹੀਂ ਕਰਦਾ, ਮੇਰਾ ਮੇਰਾ ਇਕੱਲੇ ਦਾ ਹੀ ਕਰਦਾ ਹੈ ਨਾ। ਹੂੰ।
ਰੋਜ਼ ਰੋਜ਼ ਥੋੜੀ ਕਰਦਾ।
ਹੂੰ।
ਰੋਜ਼ ਰੋਜ਼ ਥੋੜੀ ਜੀ ਕਰਦਾ ਹੁੰਦਾ, ਕਦੇ ਕਦੇ ਕਰਦਾ ਹੁੰਦਾ।
ਕਿਉਂ, ਕਿਹੜੇ ਕੁਛ ਲੱਗਿਆ ਨੀ ਗਾ, ਰੋਜ਼ ਰੋਜ਼ ਜੀ ਨਹੀਂ ਕਰਦਾ।
ਤੁਹਾਡਾ ਕਰਦਾ ਰੋਜ਼ ਰੋਜ਼ ਤਾਂ ਜੀ।
ਮੈਂ ਤਾਂ ਪੂਰਾ ਉਹ ਹੈਗਾ ਹਾਂ, ਮੈਂ ਤਾਂ ਤੇਰੀ ਮਾਮੀ ਨੂੰ ਮੈਂ ਟਿਕਣ ਨਹੀਂ ਦਿੰਦਾ, ਤਾਂ ਹੀ ਤਾਂ ਬਿਮਾਰ ਹੋ ਗਈ ਉਹ।
ਹੂੰ।
ਉਹ ਢਿੱਡ 'ਚ ਪੀੜ ਹੋ ਗਈ ਤੇ ਪਤਾ ਤੈਨੂੰ?
ਹੂੰ।
ਢਿੱਡ 'ਚ ਪੀੜ ਹੋ ਗਈ, ਬਿਮਾਰ ਹੋ ਗਈ ਉਹ।
ਪਤਾ ਹੈ ਮੈਨੂੰ।
ਮੈਂ ਤਾਂ ਕਾਲਿਆਂ ਨੇ ਭੇਜਿਆ ਹੁਣ ਦਵਾਈ ਦੇਣ ਵਾਸਤੇ, ਤੇ ਡਾਕਟਰ ਨੇ ਆਖਿਆ ਵੀ ਪਰਹੇਜ਼ ਕਰਨਾ, ਵੀ ਇਹਨੂੰ ਬੰਦੇ ਤੋਂ ਦੂਰ ਰੱਖਣਾ।
ਹੂੰ।
ਅੰਦਰ ਧੁੰਨੀ ਤੱਕ ਜ਼ਖਮ ਕਰਤੇ ਮੈਂ ਉਹਦੇ।
ਅੱਛਾ।
ਇੱਕ ਤੂੰ ਹੀ ਹੈ ਜਿਹਨਾਂ ਮੈਂ ਪਿਆਰ ਨਾਲ ਕਰਦਾ, ਹੋਰ ਨਹੀਂ ਮੈਂ ਕਿਸੇ ਨਾਲ ਕਰਦਾ ਕੁਰਦਾ ਪਿਆਰ ਨਾਲ।
ਅੱਛਾ।
ਹਾਂ, ਤੇਰੀ ਮਾਮੀ ਮਾਮੀ ਤੋਂ ਇਲਾਵਾ ਮੈਂ ਦੋ ਤਿੰਨ ਜਣਿਆਂ ਨਾਲ ਕੀਤਾ ਇਹ ਪਹਿਲਾਂ।
ਮੈਂ ਹੂੰ।
ਤੇ ਮੈਨੂੰ ਵਧੀਆ ਹੈਗਾ, ਵਧੀਆ ਲੱਗਦਾ ਮੈਨੂੰ।
ਤੇ ਫਿਰ ਤੁਸੀਂ ਮੇਰੇ ਨਾਲ ਪਿਆਰ ਨਾਲ ਕਿਵੇਂ ਕਰਦੇ ਹੋ?
ਤੂੰ ਮਾਸੂਮ ਜਿਹਾ ਬੱਚਾ, ਤੂੰ ਤੇਰੇ ਨਾਲ ਤਾਂ ਪਿਆਰ ਨਾਲ ਹੀ ਕਰਨਾ ਬਣਦਾ, ਫਿਰ ਧੱਕਾ ਥੋੜ੍ਹੀ ਕਰ ਸਕਦੇ ਹਾਂ ਤੇਰੇ ਨਾਲ।
ਐਵੇਂ ਕਿ
ਹੋਰ ਕੀ, ਤਾਂ ਧੱਕਾ ਤਾਂ ਤੇਰੇ ਨਾਲ ਕਰ ਹੀ ਨਹੀਂ ਸਕਦੇ ਨਾ।
ਹੋਰ ਹੋਰ ਮੈਨੂੰ ਤਾਂ ਕੋਈ ਲੈ ਕੇ ਜਾਣ ਵਾਲਾ ਵੀ ਹੈ ਨਹੀਂ, ਕੀ ਬਹਾਨਾ ਮਾਰੂੰਗੀ।
ਬਹਾਨਾ ਤਾਂ ਇਹੀ ਹੈ ਵੀ ਤਾਂ ਹੀ ਤੇਰੇ ਨਾਲ ਧੱਕਾ ਕਰਦਾ ਨਹੀਂ ਨਾ ਮੈਂ ਫਿਰ।
ਸਹੀ ਹੈ।
ਤੇਰੇ ਨਾਲ ਧੱਕਾ ਕਰਕੇ ਆਪਾਂ ਕੀ ਕਰਨਾ?
ਹੂੰ।
ਤੇ ਕਰਨਾ ਆਪਾਂ।
ਹੂੰ।
ਹੂੰ।
ਹੋਰ ਦੱਸੋ।
ਠੀਕ ਹੈ, ਬਾਹਰੋਂ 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 ਕਰ ਲਓ ਸਫਾਈ।
ਕੀ?
ਠੀਕ, ਕੁਛ ਨਹੀਂ, ਉਹ ਬਾਹਰ ਹੀ ਉਹ ਆਏ ਵੇ ਸੀਗੇ ਸਾਫ਼ ਸਫਾਈ ਵਾਲੇ।
ਅੱਛਾ।
ਤੇ ਮਾਮੀ ਤਾਂ ਇੱਥੇ ਹੈ ਨਹੀਂ ਨਾ, ਸਫਾਈ ਵਾਲਿਆਂ ਨੇ ਤਾਂ ਆਉਣਾ ਹੀ ਸੀਗਾ, ਅੱਗੇ ਤੋਂ ਉਹ ਕਰ ਕੁਰ ਲੈਂਦੀ ਹੁੰਦੀ ਸੀ।
ਹੂੰ।
ਹੁਣ ਆਪਾਂ ਫਿਰ ਚੱਲੀਏ ਕਿੱਥੇ? ਬੁਢਲਾਡੇ ਮਿਲ ਲਈਏ।
ਤੁਸੀਂ ਲੈ ਜਾਓ ਜੀ, ਮੈਂ ਤਾਂ ਉੱਥੇ ਹੀ ਜਾ ਵੜੂੰਗੀ।
ਇੱਕ ਵਾਰੀ ਮੇਰੀ ਗੱਲ ਸੁਣ, ਬੁਢਲਾਡੇ ਆ ਜਾਊਂਗਾ ਮੈਂ, ਬੁਢਲਾਡੇ ਤੋਂ ਤੈਨੂੰ ਫਿਰ ਮੈਂ ਤੂੰ ਐਂ ਕਰੀ ਵੀ ਮਾਮੇ ਕੋਲੇ ਰਹਿਣਾ ਮੈਂ ਕੁਛ ਚਿਰ।
ਠੀਕ ਹੈ।
ਤੇ ਇੱਥੇ ਵਧੀਆ ਨਜ਼ਾਰੇ ਬੰਨਾਂਗੇ ਆਪਾਂ, ਠੀਕ ਹੈ ਨਾ?
ਹਾਂ, ਠੀਕ ਹੈ।
ਐਵੇਂ ਦਾ ਸਿਸਟਮ ਆਪਾਂ ਬਣਾ ਕੇ ਰੱਖਣਾ, ਵਧੀਆ ਵਾਲਾ ਖਿੱਚ ਕੇ ਰੱਖਣਾ ਕੰਮ।
ਹੂੰ।
ਹੂੰ, ਚੰਗਾ।
ਠੀਕ ਹੈ, ਤਾਂ ਆ ਜਾਓ ਜੀ।
ਆਉਣਾ ਆਉਣਾ।
ਠੀਕ ਹੈ।